ਇਹ ਸਰ ਮੈਟਰ ਤਾਂ ਇਹ ਹੈ ਕਿ ਇਹਦਾ ਪਤਾ ਹੀ ਨਹੀਂ ਲੱਗਿਆ ਅੱਗ ਦਾ, ਇੱਕਦਮ ਹੌਲੀ ਹੌਲੀ ਝੁਲਸਦੀ, ਪਹਿਲਾਂ ਕੁਝ ਵੀ ਨਹੀਂ ਸੀਗਾ, ਇੱਕਦਮ ਭੜਕ ਗਈ ਅੱਗ। ਇਹ ਉਰੇ ਫਰੇਮ ਵਾਲੀ ਦੁਕਾਨ ਹੈ ਜੀ, ਫਰੇਮ ਲਾਉਂਦੇ ਨੇ ਇਹ। ਉਹ ਹੁੰਦਾ ਪਲਾਸਟਿਕ ਹੈ ਜਾਂ ਉਹਦੇ ਨਾਲ ਕੋਈ ਗਰਮੀ ਨਾਲ ਅੱਗ ਲੱਗ ਗਈ ਅੰਦਰ ਜਾਂ ਕਿਵੇਂ ਲੱਗੀ ਕੁਝ ਨਹੀਂ ਪਤਾ ਲੱਗਿਆ, ਜਾਂ ਸ਼ਾਰਟ ਸਰਕਟ ਹੋਇਆ ਜਾਂ ਕੀ ਹੋਇਆ, ਇਹਦਾ ਕੋਈ ਗਿਆਨ ਨਹੀਂਗਾ। ਇਹ ਤਾਂ ਹੁਣ ਬਾਅਦ 'ਚ ਹੀ ਪਤਾ ਲੱਗੂਗਾ। ਤਿੰਨ ਦੁਕਾਨਾਂ ਨੂੰ ਹੈ ਜੀ, ਇੱਕ ਚਾਵਲਾ ਵਾਲੇ ਨੇ, ਇੱਕ ਆਈ ਕੇ ਕਲੈਕਸ਼ਨ ਵਾਲੇ ਨੇ, ਇੱਕ ਉਹਦੇ ਨਾਲ ਫੋਰ you ਵਾਲੇ ਨੇ, ਤਿੰਨ ਦੁਕਾਨਾਂ ਨੂੰ ਅੱਗ ਹੈ ਜੀ। ਇਹ ਰੈਚੀ ਨਾਲ ਗੁਰਦੁਆਰਾ ਸਾਹਿਬ ਹੈ ਜੀ, ਉਹਦੇ ਸਿਲੰਡਰ ਵਗੈਰਾ ਚੁਕਾ ਦੇ ਸਾਰੇ, ਕੋਈ ਉੱਧਰ ਨੁਕਸਾਨ ਨਾ ਵਧੇ, ਪਰ ਅੱਗ ਬਹੁਤ ਜ਼ਿਆਦਾ ਹੈ, ਕਿਸੇ ਪਾਸੇ ਕੰਟਰੋਲ ਨਹੀਂ ਹੋ ਰਹੀ। ਫਾਇਰ ਵਾਲੇ ਲੱਗੇ ਹੋਏ ਨੇ ਪੂਰਾ ਜ਼ੋਰ ਆਪਣਾ ਲਾਉਣ, ਪਰ ਹਲੇ ਅੱਗ ਵਧ ਹੀ ਰਹੀ ਹੈ, ਘਟ ਨਹੀਂ ਰਹੀ। ਨੁਕਸਾਨ ਤਾਂ ਹੁਣ ਬਾਅਦ ਚੋਂ ਅਗਲਾ ਦੁਕਾਨਦਾਰ ਦੱਸੂਗਾ ਜੀ ਨੁਕਸਾਨ ਕਿੰਨਾ ਕੁ ਹੋਇਆ। ਨੁਕਸਾਨ ਤਾਂ ਹੈਗਾ ਹੀ ਆ, ਹੁਣ ਜਾਂ ਅੱਗ ਇੰਨੀ ਜ਼ਿਆਦਾ, ਨੁਕਸਾਨ ਤਾਂ ਬਹੁਤ ਜ਼ਿਆਦਾ। ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਉਹਦਾ ਬਚਾਅ ਹੈ। ਚਾਰ ਪੰਜ ਗੱਡੀਆਂ ਵਾਲੇ ਆ ਗਈਆਂ, ਔਰ ਗੋਬਿੰਦਗੜ੍ਹੋਂ ਵੀ ਕਾਲ ਕੀਤੀ, ਉਹਨਾਂ ਦੀ ਗੱਡੀ ਵੀ ਆ ਗਈ, ਸਰਹੰਦ ਤੋਂ ਵੀ ਕਾਲ ਕਰਤੀ, ਅਮਲੋਹ ਤੋਂ ਵੀ ਕਾਲ ਕਰਤੀ, ਸਮਰਾਲੇ ਤੋਂ ਵੀ ਕਾਲ ਕਰਤੀ। ਮੋਮੀ ਜੀ ਆਏ ਹੋਏ ਨੇ ਪੁਰਾਣੇ ਆਪਣੇ ਐਕਸ ਫਾਇਰ ਵਾਲੇ, ਉਹਨਾਂ ਨੇ ਸਾਰੇ ਕਿਤੇ ਕਾਲ ਵੀ ਕਰਤੀ, ਆਪ ਵੀ ਲੱਗੇ ਹੋਏ ਨੇ।
ਇਹ ਜੀ ਖੰਨਾ ਪ੍ਰਸ਼ਾਸਨ ਦਾ ਫੇਲੀਅਰ ਹੈ। ਤੇਤੀ ਦੇ ਤੇਤੀ ਐਮਸੀ ਨੇ ਜਿਹੜੇ ਇਸ ਗੱਲ ਪਿੱਛੇ ਜ਼ਿੰਮੇਵਾਰ ਨੇ, ਕਿਉਂਕਿ ਫਾਇਰ ਬ੍ਰਿਗੇਡ ਦੀ ਅਪਗ੍ਰੇਡੇਸ਼ਨ ਕਮੇਟੀ ਨੇ ਕਰਨੀ ਹੈ, ਕਮੇਟੀ ਕਰੋੜਾਂਪਤੀ ਹੈ। ਇਹ ਪਾਣੀ ਨਾਲ ਬੁਝਣ ਵਾਲੀ ਅੱਗ ਨਹੀਂ ਸੀਗੀ, ਇੱਥੇ ਕਾਰਬਨ ਡਾਈਆਕਸਾਈਡ ਦੀ ਝੱਗ ਚਾਹੀਦੀ ਸੀ, ਜਿਹੜੀ ਇਹ ਅੱਗ ਨੂੰ ਪੰਜਾਂ ਮਿੰਟਾਂ 'ਚ ਕਾਬੂ ਪਾ ਸਕਦੀ ਸੀ। ਹੁਣ ਤੱਕ ਸਵਾ ਘੰਟਾ ਹੋ ਚੁੱਕਿਆ। ਜੇ ਇਹ ਅੱਗ ਕਿਸੇ ਰੈਜ਼ੀਡੈਂਸ਼ੀਅਲ ਏਰੀਆ 'ਚ ਲੱਗ ਜਾਂਦੀ ਤੇ ਜਾਨ ਮਾਲ ਦਾ ਜ਼ਿੰਮੇਵਾਰ ਕੌਣ ਹੁੰਦਾ, ਇਹ ਪ੍ਰਸ਼ਾਸਨ ਨੂੰ ਪੁੱਛਣਾ ਜ਼ਰੂਰੀ ਹੈ। ਇਹ ਸਾਰੀਆਂ ਇਲੀਗਲ ਨੇ ਜੀ, ਇਹ ਰੈਜ਼ੀਡੈਂਸ਼ੀਅਲ ਏਰੀਆ, ਇਹਨਾਂ ਦੇ ਨਕਸ਼ੇ ਚੈੱਕ ਕੀਤੇ ਜਾਣ, ਇਹਨਾਂ ਦੇ ਇਹਨਾਂ ਦਾ ਜੋ ਕਮੇਟੀ 'ਚ ਰਿਕਾਰਡ ਆ ਉਹ ਚੈੱਕ ਕੀਤਾ ਜਾਵੇ। ਇਹ ਸਾਰੀਆਂ ਇਲੀਗਲ ਨੇ, ਇਹ ਆਪਣੇ ਫਾਇਦੇ ਲਈ ਬਣਾਈਆਂ ਗਈਆਂ ਨੇ ਔਰ ਇਹ ਪੋਲੀਟੀਸ਼ੀਅਨਸ ਨਾਲ ਮਿਲੀ ਹੋਈ ਭੁ- ਅ, ਮਿਲੀ ਭੁਗਤ ਨਾਲ ਬਣੀਆਂ ਹੋਈਆਂ ਨੇ।
ਅੱਜ ਤੱਕ ਤੁਹਾਨੂੰ ਯਾਦ ਹੈ ਕੋਈ ਕਿਸੇ ਵੀ ਬਿਲਡਿੰਗ ਤੇ ਕਾਰਵਾਈ ਹੋਈ ਹੋਵੇ ਫਾਇਰ?
ਨਹੀਂ ਜੀ, ਨਾ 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 ਨਾ। ਆਰਟੀਆਈਆਂ ਪਾ ਲਓ, ਸਵਾਲ ਪੁੱਛ ਲਓ, ਉਹਨਾਂ ਕੋਲ ਗੋਲ-ਮੋਲ ਕਰਨ ਦੇ ਜਵਾਬ ਬਹੁਤ ਨੇ, ਪਰ ਇਹ ਸੱਚਾਈ ਹੈ ਕਿ ਜੇ ਇਹ ਹਾਦਸਾ ਕਿਸੇ ਰਿਹਾਇਸ਼ੀ ਇਲਾਕੇ ਦੇ ਵਿੱਚ ਹੋ ਜਾਂਦਾ, ਉਹ ਜਾਨ ਮਾਲ ਦਾ ਪਤਾ ਨਹੀਂ ਕਿੰਨੀਆਂ ਕੁ ਜਾਨਾਂ ਜਾਣੀਆਂ ਸੀ। ਜਿਵੇਂ ਮੈਂ ਸਰਾਂ 'ਚ ਰਹਿੰਦਾ, ਤੰਗ ਗਲੀਆਂ ਨੇ, ਉੱਥੇ ਨਜਾਇਜ਼ ਕਬਜ਼ੇ ਨੇ, ਉੱਥੇ ਵੜਿਆ ਨਹੀਂ ਜਾ ਸਕਦਾ ਹੈਗਾ, ਉੱਥੇ ਇਹ ਕੀ ਕਰਦੇ?
ਸਾਰਾ ਬਹੁਤ ਅੱਧਾ ਪੌਣਾ ਘੰਟਾ ਹੋ ਗਿਆ ਲੱਗੀ ਨੂੰ। ਅੱਛਾ, ਬੁਰਾ ਹਾਲ ਹੋਇਆ ਪਿਆ, ਦੋ ਗੱਡੀਆਂ ਆ ਚੁੱਕੀਆਂ, ਇਹ ਬੁਝੀ।
ਇਹ ਕਮੇਟੀ ਨੂੰ ਤੇ ਅ, ਕਮੇਟੀ ਦੇ ਪ੍ਰਧਾਨ ਨੂੰ ਪੁੱਛਣਾ ਚਾਹੀਦਾ, ਐਮਐਲਏ ਸਾਹਿਬ ਨੂੰ ਪੁੱਛਣਾ ਚਾਹੀਦਾ ਵੀ ਇਹ ਇਹ ਕਿਉਂ ਇੱਦਾਂ ਦੀਆਂ ਅ, ਕਹਾਣੀਆਂ ਪਾ ਰਹੇ ਨੇ। ਜੇ ਸ਼ਹਿਰ ਦੀ ਤਿੰਨ ਚੀਜ਼ਾਂ ਤੇ ਸ਼ਹਿਰ ਚੱਲਦਾ ਹੁੰਦਾ ਹੈ, ਸਿੱਖਿਆ, ਸੁਰੱਖਿਆ ਤੇ ਸਿਹਤ। ਇਹ ਸੁਰੱਖਿਆ ਦਾ ਤੁਸੀਂ ਹਾਲ ਦੇਖ ਸਕਦੇ ਹੋ ਇਸ ਵਕਤ ਵੀ। ਸੁਰੱਖਿਆ ਦਾ ਹਾਲ ਇਹ ਹੈ ਵੀ ਪਿਛਲੇ ਸਵਾ ਘੰਟੇ ਤੋਂ ਡੇਢ ਘੰਟੇ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੱਗੀਆਂ ਹੋਈਆਂ ਨੇ, ਇੱਕ ਇਹਨਾਂ ਤੋਂ ਅੱਗ ਨਹੀਂ ਬੁਝਾਈ ਜਾ ਰਹੀ।
ਕੀ ਮੰਗ ਕਰਦੇ ਹੋ, ਜਿਵੇਂ ਸੀਐਮ ਤਾਂ ਕਹਿੰਦੇ ਸਾਰੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ।
ਕਿੱਥੇ ਦਿੱਤੀਆਂ ਜਾ ਰਹੀਆਂ ਨੇ? ਤੁਹਾਡੇ ਸਾਹਮਣੇ, ਤੁਸੀਂ ਵੀ ਇੱਥੇ ਮੌਜੂਦ ਹੋ, ਮੈਂ ਵੀ ਇੱਥੇ ਮੌਜੂਦ ਹਾਂ, ਠੀਕ ਹੈ। ਸੀਐਮ ਸਾਹਿਬ ਆ ਕੇ ਦੇਖ ਲੈਣ ਇੱਥੇ, ਐਮਐਲਏ ਸਾਹਿਬ ਆ ਕੇ, ਐਮਐਲਏ ਸਾਹਿਬ ਇੱਥੇ ਖੜੇ ਨੇ, ਉਹਨਾਂ ਦੀ ਬਾਈਟ ਲੈ ਲਓ, ਉਹਨਾਂ ਨੂੰ ਪੁੱਛ ਲਓ ਵੀ ਇਹ ਘਟਨਾ ਦਾ ਕਾਰਨ ਕੀ ਹੈ, ਇਹਨਾਂ ਨੂੰ ਐਨਓਸੀ ਕਿਹਨਾਂ ਨੇ ਦਿੱਤੀ ਹੈ। ਜਦੋਂ ਇੱਥੇ ਜਵਲਨਸ਼ੀਲ ਸਮਾਨ ਪਿਆ ਹੈ, ਤਾਂ ਇਹਨਾਂ ਕੋਲ ਫਾਇਰ ਬ੍ਰਿਗੇਡ ਦੀ ਐਨਓਸੀ ਤਾਂ ਹੋਣੀ ਚਾਹੀਦੀ ਹੈ। ਉਹ ਕੱਲ੍ਹ ਨੂੰ ਚੈੱਕ ਕਰ ਲੈਣ, ਜੇ ਨਿਕਲ ਆਈ ਤਾਂ ਮੈਂ ਜ਼ਿੰਮੇਵਾਰ ਹਾਂ।